ਤੋਂ ਰਵਾਨਾ ਕਰਨ ਲੱਗੇ ਆ ਜੀ। ਆਹ ਰੇਤਾ ਇਸ ਤਰ੍ਹਾਂ ਆਇਆ ਸੀ, ਆਹ ਵੇਖੋ ਜੀ, ਹੈ।
ਇੱਥੇ ਤਾਂ ਇੱਥੇ ਘੱਟੋ ਘੱਟ 4-4 ਫੁੱਟ ਰੇਤਾ ਸੀ ਬਣ ਥੱਲੇ ਝੋਨਾ ਦੱਬ ਹੀ ਦਿੱਤਾ ਸੀ।
ਵੈਲੇ ਕੀ ਤੋਂ ਕੀ ਬਣਾ ਦਿੰਦਾ ਹੈ, ਦਰਿਆ ਦੀ ਵੀ ਆਪਣੀ ਮਰਜ਼ੀ ਆ।
ਹਾਂਜੀ ਹਾਂਜੀ। ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਪਾਣੀ ਨੇ ਮਾਰ ਕੀਤੀ ਸੀ, ਰਮਦਾਸ ਹੋਵੇ, ਅਜਨਾਲਾ ਹੋਵੇ, DeraBabaNanak ਹੋਵੇ।
ਆ ਭਾਜੀ ਕਿਹੜੇ ਕਿਹੜੇ ਏਰੀਏ ਨੂੰ ਮਾਰ ਕੀਤੀ ਹੈ?
ਇਹ ਇਹ ਰਾਵੀ ਜਿਹੜਾ ਮੁੜ ਕੇ ਅੱਗੇ ਸਾਰਾ ਪਾਕਿਸਤਾਨ 'ਚ ਹੀ ਹੈ।
ਅੱਛਾ ਜੀ।
ਹਾਂ, ਆਪਣੇ ਜਥੇਬੰਦੀ ਵੱਲੋਂ ਜਿੰਨੀਆਂ ਵੀ ਹੈ ਨਾ ਸਾਰੇ ਕੱਢ ਕੇ ਆਹ ਰੇਤ ਦੇ ਢੇਰ ਲਾ ਕੇ ਇੱਧਰ ਤੇ ਇਹ ਸਾਰੀਆਂ ਕਣਕਾਂ ਜਿਹੜੀਆਂ ਇਹ ਨਹੀਂ ਬੜੀ ਦੂਰ ਦੂਰ ਤੱਕ ਜਿਹੜੇ ਉਹ ਅਸੀਂ ਸਾਰਾ ਕੰਮ ਕਰਵਾਇਆ।
ਅੱਛਾ ਜੀ। ਹੂੰ। ਅੱਛਾ।
ਹੁਣ ਵੀ ਉਹ ਤਕਰੀਬਨ ਉਹ ਵੇਖੋ ਜੀਸੀਬੀਆਂ ਲੱਗੀਆਂ।
ਵੇਖੋ ਰੇਤਾ, ਹਾਂਜੀ ਹਾਂਜੀ। ਹਾਂ।
ਹਾਂਜੀ ਹਾਂਜੀ, ਉਹ ਵੇਖੋ ਦੂਰ ਨਾ ਜੀਸੀਬੀਆਂ ਲੱਗੀਆਂ, ਉਹ ਰੇਤਾ ਕੱਢਣ ਡੀਆਂ ਉਹ ਵੀ।
ਹਾਂਜੀ ਹਾਂਜੀ, ਬਿਲਕੁਲ। ਬੜਾ ਸਹਿਯੋਗ ਦਿੱਤਾ ਜੀ ਤੁਸੀਂ।
ਇਹ ਤੇ ਕੱਖ ਨਹੀਂ, ਅਸੀਂ ਤੇ ਘੱਟੋ ਘੱਟ ਯਾਰ ਅਜੇ ਵੀ ਚੱਲ ਸਾਡੇ ਇੱਧਰ ਅੱਗੇ ਪਿੰਡ ਕਮਰਾ ਵਗੈਰਾ ਦੂਜੇ ਆ।
ਅੱਛਾ, ਇਸ ਤਰ੍ਹਾਂ ਵੇਖੋ ਜੀ, ਆਹ ਰੇਤਾ ਇਸ ਤਰ੍ਹਾਂ ਆਇਆ ਸੀ, ਆਹ ਵੇਖੋ ਜੀ, ਹੈ। ਆ ਸਾਰਾ ਵਾਹ ਵਾਹ ਏਦਾਂ ਹੀ ਕੀਤਾ ਸਾਫ਼ ਜੀ।
ਸਾਰਾ ਇੱਦਾਂ ਦਾ ਇੱਥੇ ਘੱਟੋ ਘੱਟ 4-4 ਫੁੱਟ ਰੇਤਾ ਸੀ ਬਣ
ਵੈਲੇ ਵੇਖੋ ਜੀ ਸੰਗਤ ਜੀ,
ਜਿਹੜੀ ਦਰਿਆ ਨੇ ਕੱਢ ਕੇ ਨਾ ਥੱਲੇ ਝੋਨਾ ਦੱਬ ਹੀ ਦਿੱਤਾ ਸੀ।
ਕੀ ਤੋਂ ਕੀ ਬਣਾ ਦਿੰਦਾ ਹੈ, ਦਰਿਆ ਦੀ ਵੀ ਆਪਣੀ ਮਰਜ਼ੀ ਆ।
ਹਾਂਜੀ ਹਾਂਜੀ। ਇਹ ਜਿੱਦਣ ਪਾਣੀ ਲੱਥਾ ਸੀ ਨਾ, ਅਸੀਂ ਆਪ ਨਹੀਂ ਪਛਾਣਨ ਡੇ ਵੀ ਅਸੀਂ ਆਪਣੇ ਇਲਾਕੇ 'ਚ ਹੀ ਹਾਂ।
ਅੱਛਾ ਜੀ, ਪਤਾ ਹੀ ਨਹੀਂ ਲੱਗਦਾ ਹੋਣਾ ਕਿੱਥੇ ਕਿਹਦੀ ਵੱਟ ਏ।
ਇਹ ਬਣ ਬਣ ਕੀ ਗਿਆ।
ਆਹ ਵੇਖੋ, ਇੱਥੇ ਟੋਆ ਪੁੱਟ ਕੇ ਦੱਸਿਆ ਉਹਨਾਂ ਨੇ ਕਿੰਨਾ ਕੇ।
ਓਏ ਚਲੇ ਚੱਲੇ ਵੀਰ, ਮੈਂ ਕਰ ਲਾਂਗੇ।
ਵੇਖੋ ਸੰਗਤ ਜੀ, ਇੱਥੇ ਸਾਰਾ ਹੀ ਰੇਤਾ ਰੇਤਾ ਤੇ ਇੱਥੇ ਆਇਆ ਸੀ ਹੜ੍ਹ। ਇੱਥੇ ਅੱਜ ਕਾਰ ਸੇਵਾ ਸੰਤ ਬਾਬਾ ਅਮਰੀਕ ਸਿੰਘ ਜੀ ਦੀ ਗੱਡੀ ਪਹੁੰਚੀ ਹੈ ਸੰਗਤ ਨੂੰ ਲੈ ਕੇ ਤੇ ਬਿਸਤਰੇ ਲੈ ਕੇ ਜੀ।
ਹੈਂ?
ਬੈਗ ਚੱਲੀਏ,
ਨਹੀਂ ਬੈਗ ਪੁਲ ਤੇ ਬੈਗ ਨਹੀਂ ਜਾਣੀ ਗੱਡੀ। ਚੱਲ ਜੂਗੀ।
ਲੈ ਜਾਂਗੇ ਜੀ। ਇਹ ਹੈ ਜੀ, ਇੱਥੇ ਸਾਰਾ ਪਾਣੀ ਸੀ ਹੈ ਜੀ।
ਇਹ
ਆਰਮੀ ਜਗ੍ਹਾ ਜਗ੍ਹਾ ਬੈਠੀ ਹੈ ਜੀ।
ਬਾਰਡਰ ਹੈ ਨਾ
ਆ ਪਿੰਡ ਹੈ ਗਿੱਲਵਾਲੀ ਕੋਟ ਰਾਜ ਦਾ।
ਗਿੱਲਾ ਵਾਲੀ ਕੋਟ ਦੇ ਜਾਂਦੇ।
ਇੱਥੋਂ ਮੁੜਨਾ ਹੀ ਖੱਬੇ।
ਹੂੰ
ਹੁਣ ਜਾਵਾਂਗੇ ਜੀ ਆਪਾਂ ਬਾਰਡਰ ਤਾਰ ਵੇਖਣ।
ਆ ਗਏ ਹੂੰ ਇਹ ਇਹ ਤਾਰਾਂ ਨੇ।
ਅੱਛਾ, ਉਹ ਵੇਖੋ ਪੁੱਤਰਾ,
ਆਹ ਵੇਖੋ, ਆਹ ਸਾਰੀ ਤਾਰ ਆਉਣ ਡਈ ਹੈ। ਹਾਂਜੀ, ਆ ਇੱਥੋਂ ਆ ਤੁਸੀਂ ਬੰਨ ਟੁੱਟਾ ਸੀ ਇੱਥੋਂ।
ਉਹ ਵੇਖੋ ਜੀ। ਉਹ ਇੱਕ ਮਿੰਟ ਜੀ, ਇੱਕ ਮਿੰਟ ਭਾਜੀ, ਇਹ ਤਾਰ ਵਿਖਾਣ ਡਿਆ ਮੈਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਬੰਨ ਟੁੱਟਾ ਸੀ।
ਆ ਜਿਹੜਾ ਆ ਜਿਹੜਾ ਜੀ ਦਿੱਤਾ ਹਾਂ ਹੂੰ ਆ ਇੱਧਰ ਰੇਤ, ਹਾਂ, ਆ ਰੇਤ ਹੀ ਰੇਤ ਚੜ ਗਈ।
ਆਹ ਵੇਖੋ ਜਿੱਥੇ ਆਪਾਂ ਖੜੇ ਆ, ਆਹ ਵੇਖੋ ਟੋ। ਅੱਛਾ, ਉਹ ਕੋਨੇ ਵਾਲਾ ਪਿੰਡ
ਆ ਅਸੀਂ ਸਾਰੀਆਂ ਆਹ ਜਿਹੜੀਆਂ ਕਣਕਾਂ ਅਸੀਂ ਬਚਾ ਕੇ ਦਿੱਤੀਆਂ ਜਥੇਬੰਦੀ ਵੱਲੋਂ, ਆਹ ਜਿਹੜੀਆਂ ਸਾਰੀਆਂ।
ਆਹ ਰਾਵੀ ਦਰਿਆ ਜੇ।
ਹਾਂਜੀ।
ਆਹ ਵੇਖ ਯਾਰ ਆਹ ਇੱਧਰ ਲੱਗ ਗਿਆ ਇਹਦੀ ਆਹ ਆ ਤਾਰ।
ਤਾਰ ਵੇਖੋ ਜੀ।
ਹਾਂ ਜਿੱਥੇ ਆ ਪੋਸਟ ਨਹੀਂ ਬਣੀ ਕੱਟੀ ਆ ਇਹ ਤਾਰ ਹੀ ਲੱਗੀ ਆ।
ਆ ਵੇਖੋ ਆ ਪੋਸਟਾਂ ਬਣੀਆਂ ਨੇ ਜੀ।
ਆ ਆ ਆ ਆ ਆ ਧੁੰਦ ਆ ਇੱਥੇ ਜੇ ਧੁੰਦ ਨਾ ਹੋਵੇ ਤਾਂ ਅੱਗੇ ਤੁਹਾਨੂੰ ਪਿੰਡ ਵੀ ਦਿਖਦਾ ਪਾਕਿਸਤਾਨ ਦਾ।
ਉਹ ਪਾਕਿਸਤਾਨ ਦੇ ਪਿੰਡ ਮਾੜੇ ਮਾੜੇ ਦਿਸਣ ਡੇ ਜੀ।
ਆ ਜਿੱਥੇ ਜ਼ਿਆਦਾ ਦਰਖਤ ਨਹੀਂ ਆ ਸਾਹਮਣੇ ਇਹ ਉਹਨਾਂ ਦੀ ਪੋਸਟ ਹੈ ਪਾਕਿਸਤਾਨ ਦੀ।
ਹਾਂਜੀ ਹਾਂਜੀ ਹਾਂਜੀ। ਇਹ ਪਾਕਿਸਤਾਨ ਦੀ ਪੋਸਟ ਹੈ ਜਿੱਥੇ ਉਹ ਦਰਖਤ ਜੇ ਨੇ ਜੀ।
ਹਾਂ ਹਾਂਜੀ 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 ਹਾਂਜੀ।
ਅੱਛਾ ਉਹ ਪੋਸਟ ਪਾਕਿਸਤਾਨ ਦੀ ਉਹ ਹੈ।
ਹਾਂ ਜੀ।
ਉਹ ਪਾਕਿਸਤਾਨ ਦੀ।
ਹਾਂਜੀ। ਆ ਬਾਰਡਰ ਹੀ ਇਹ ਦਰਿਆ ਬਾਰਡਰ ਸਮਝੋ ਤੁਸੀਂ।
ਹੂੰ
ਉਧਰ ਪਾਕਿਸਤਾਨ ਆ ਤਾਂ
ਨਹੀਂ ਨਹੀਂ ਆ ਸਾਰਾ ਆ ਪੂਰਾ
ਆਹ ਵੇਖੋ Waheguru, ਆਹ ਵੇਖੋ ਜੀ ਸੰਗਤ ਜੀ।
ਹਾਂਜੀ ਹਾਂਜੀ।
ਉਹ ਰੇਤ ਅਜੇ ਵੀ ਪਈ ਆ ਜਿਹੜੀ ਇੱਥੇ ਟਰੈਕਟਰਾਂ ਨਾਲ ਚੁੱਕੀ ਹੈ ਨਾ।
ਆ ਗੰਨਿਆਂ ਦੇ ਵਿੱਚ ਸਾਰੀ ਰੇਤ ਆ।
ਆਹ ਵੇਖੋ, ਹਾਂ, ਅਜੇ ਕਿਤੋਂ ਕਿਤੋਂ ਤੋ ਜਿਹੜਾ ਪਿੰਡ
ਆ ਬੜੀ ਦੂਰ ਤੱਕ ਹਾਂਜੀ।
ਇੱਥੋਂ ਟੁੱਟ ਕੇ ਬੰਨ ਫਿਰ ਮੁੜ ਕੇ ਮਾਰ ਕੀਤੀ ਸੀ ਇਸ ਏਰੀਏ।
ਇਹ ਸਾਰਾ ਘੁੰਮ ਗਿਆ ਸਾਡੇ ਉਧਰੋਂ। ਜਾ ਕੇ ਫਿਰ ਅੱਗੋਂ ਜਾ ਕੇ ਦੂਜਾ ਜਿਹੜੇ ਮੇਨ ਬੰਨ ਤੋਂ ਨਹੀਂ ਆਪਾਂ ਆਉਂਦੇ ਉਹ ਵੀ ਟੁੱਟ ਗਿਆ ਸੀ।
ਹਾਂਜੀ। ਓਕੇ, ਬੜਾ ਵੱਡਾ ਬੰਨ ਤਗੜਾ ਮਾਰਿਆ ਜੀ।
ਹਾਂਜੀ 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 ਹਾਂਜੀ
ਪਰਲੀ ਸਾਈਡ ਸੰਗਤ ਜੀ ਸਾਰਾ ਉਹ PakistanBorder ਆ, ਬੰਨ ਟੁੱਟਾ ਸੀਗਾ ਜਿਹਨੇ ਇਸ ਏਰੀਏ ਦੇ ਵਿੱਚ ਮਾਰ ਕੀਤੀ ਹੈ। ਇਹ ਆਪਣੇ ਕਿਸਾਨ ਭਰਾ ਵੇਖੋ ਐ ਰਹੋਗੇ ਤਾਂ ਹੀ ਤੇ ਇੱਥੇ ਰੁੱਖ ਟੁੱਟੇ ਨੇ ਸਾਰੇ। ਆ ਵੇਖੋ ਬਾਕੀ ਬੰਨ ਟੁੱਟੇ ਦੀ ਨਿਸ਼ਾਨੀ ਵੇਖੋ, ਬਾਕੀ ਸਾਰੇ ਰੁੱਖ ਹੀ ਰੁੱਖ ਨੇ ਹਨਾ।
ਨਹੀਂ ਆ ਮੇਰੇ ਹਿਸਾਬ
ਵੇਖੋ ਪਿੱਛੇ ਵੀ ਰੁੱਖ ਨੇ, ਇੱਧਰ ਵੀ ਰੁੱਖ ਨੇ ਤੇ ਆ ਸਾਰਾ ਬੰਨ ਟੁੱਟਣ ਕਾਰਨ ਇੱਥੋਂ ਰੁੱਖ ਟੁੱਟੇ ਨੇ।
ਅੱਜ ਇੱਦਾਂ ਬੰਨ ਨਹੀਂ ਬਣੇ।
ਆਹ ਹੈ ਜੀ ਉਹ ਰੁੱਖ, ਆਹ ਹੈ ਉਹ ਬੰਨ ਜਿਹੜਾ ਟੁੱਟਿਆ ਸੀ ਜਿਹਨੇ ਆ ਸਾਰੇ ਏਰੀਏ 'ਚ ਮਾਰ ਕੀਤੀ ਸੀਗੀ। ਇਹ ਭਾ ਭਾਜੀ ਕਿਹੜੇ ਕਿਹੜੇ ਏਰੀਏ ਨੂੰ ਮਾਰ ਕੀਤੀ ਇਸ ਇਹਨੇ ਜਦ?
ਇਹਨੇ ਇਹਨੇ ਜੀ ਇੱਕ ਤੇ ਆ ਜਿਹੜਾ ਜਿੱਥੇ ਆਪਾਂ ਖਲੋਤੇ ਆ ਇੱਥੇ ਬਿਲਕੁਲ ਕੰਢੇ ਦੇ ਉੱਤੇ ਆ ਇਹ ਰਾਵੀ ਦਰਿਆ ਦੇ ਇਹ ਜਿਹੜਾ ਬੰਨ ਆ।
ਹਾਂਜੀ। ਠੀਕ ਹੈ ਠੀਕ ਹੈ ਜੀ।
ਇਹ ਤੋਂ ਅੱਗੇ ਜਾ ਕੇ ਫਿਰ ਜਦੋਂ ਇਹ ਬੰਨ ਟੁੱਟਾ ਆ ਇੱਥੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ 27 ਥਾਵਾਂ ਦੇ ਉੱਤੋਂ ਬੰਨ ਟੁੱਟਾ।
ਅੱਛਾ ਅੱਛਾ ਜੀ।
ਮਤਲਬ ਇੱਕ ਤਾਂ ਨਹੀਂ 27 ਥਾਵਾਂ ਦੇ ਉੱਤੋਂ ਬੰਨ ਟੁੱਟਾ।
ਇਹਨੇ ਮੰਨ ਲਓ ਡਾ- ਡੇਰਾ ਬਾਬਾ ਨਾਨਕ ਵਾਲਾ ਸਾਰਾ ਅਜਨਾਲਾ ਏਰੀਆ ਸਾਰਾ ਇਹਨੇ ਡੋਬਿਆ ਸੀਗਾ।
ਇੰਨਾ ਜੋ ਉੱਥੋਂ ਆਪਾਂ ਜਿਹਨੂੰ ਆਖ ਦਿੰਦੇ ਹਾਂ ਵੀ ਘੋਨੇ ਵਾਲੋਂ ਟੁੱਟਾ ਘੋਨੇਵਾਲ ਤੋਂ ਵੀ ਅੱਗੇ ਡੇਰੇ ਬਾਬੇ ਨਾਨਕ ਕੋਰੀਡੋਰ ਨੂੰ ਜਿੱਥੋਂ ਆਪਾਂ ਜਾਂਦੇ ਉਥੋਂ ਜੂੰ ਟੁੱਟਦੇ ਆਏ ਸਾਰੇ ਬੰਨ।
ਹਾਂ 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 ਹਾਂਜੀ ਹਾਂਜੀ ਹਾਂਜੀ। ਅੱਛਾ।
ਉਥੋਂ ਜੂੰ ਉੱਥੋਂ ਲੱਗਿਆ ਇੱਕ ਟੁੱਟ ਦੋ ਟੁੱਟ ਤਿੰਨ ਜਿਉਂ ਜਿਉਂ ਪਾਣੀ ਦਾ ਪੱਧਰ ਵੱਧਦਾ ਗਿਆ ਨਾ ਤੇ ਉਹ ਤੇ ਉਹ ਉਹ ਹਾਂਜੀ ਉਹ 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 ਵੀ ਬੜੇ ਬੜੇ
ਉਵੇਂ ਉਵੇਂ ਬੰਨ ਟੁੱਟਿਆ ਤਾਂ ਬਹੁਤ ਤਗੜਾ ਟੁੱਟਿਆ ਪਾੜ ਪਿਆ ਜੀ ਤੁਹਾਡੇ ਪਿੰਡਾਂ ਅੱਗੇ।
ਡਾਂਡੇ ਮੀਂਡੇ
ਹਾਂ।
ਤਗੜੇ ਪਏ ਉੱਥੋਂ ਫਿਰ ਜਿੰਨੇ ਜਿੰਨੇ ਪਿੰਡ ਆ ਨਾ ਤਕਰੀਬਨ
ਨਹੀਂ ਨਹੀਂ ਮੋੜਤੀਆਂ ਵਾਪਸ। ਹਾਂਜੀ।
ਮਾਈਆਂ ਨੇ ਕੀ ਕਹਿੰਦੀ ਆ?
ਹਾਂਜੀ।
ਉਧਰੋਂ ਡੇਰਾ ਬਾਬਾ ਨਾਨਕ ਤੋਂ ਸਟਾਰਟ ਹੋ ਜਾਂਦੇ ਆ।
ਕਹਿੰਦੀ ਅਸੀਂ ਨੀ ਦੇਖਣਾ।
ਹਾਂਜੀ।
ਤੇ ਮਤਲਬ ਜਿੰਨੇ ਪਿੰਡ ਪੈਂਦੇ ਉਹ ਫਿਰ ਅੱਗੇ ਆਣ ਕੇ ਤੇ ਉਹ ਗੁਰਦਾਸਪੁਰ ਤਹਿਸੀਲ ਆਪਣੇ ਜ਼ਿਲ੍ਹੇ 'ਚ ਲੱਗ ਜਾਂਦੇ ਆ।
ਹਾਂ। ਹਾਂ।
ਇਹ ਜਿਹੜੇ ਫਿਰ ਜਿਹੜੇ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ 'ਚ ਆ ਜਾਂਦੇ ਆ।
ਹਾਂਜੀ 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 ਹਾਂਜੀ। ਹਾਂ।
ਤੇ ਹੁਣ ਆਪਣੇ ਘੋਨੇਵਾਲ ਤੋਂ ਅੱਗੇ ਜਿਹੜਾ ਉਹ ਆਪਣੇ ਜ਼ਿਲ੍ਹਾ ਅੰਮ੍ਰਿਤਸਰ 'ਚ ਆ ਜਾਂਦਾ।
ਹਾਂਜੀ ਹਾਂਜੀ। ਕਹਿਣ ਦਾ ਮਤਲਬ ਘੋਨੇਵਾਲ ਨੂੰ ਸਾਰੀ ਜਿਹੜੀ ਮਾਰ ਕੀਤੀ ਹੈ ਉਹ ਇੱਥੋਂ ਇਸ ਬੰਨ ਨੇ ਤੋੜ ਕੇ ਸਾਰੇ ਬੰਨ ਨੇ ਕੀਤੀ ਹੈ ਜੀ।
ਨਹੀਂ ਨਹੀਂ ਇਹ ਉੱਥੋਂ ਟੁੱਟਦੇ ਆਏ ਆ ਜੀ ਬੰਨ
ਹਾਂ, ਪਿੱਛੇ ਟੁੱਟਦੇ ਆਏ, ਇਹ ਵੀ ਬੰਨ ਵਿੱਚ ਹੀ ਹੈ ਜੀ। ਬਾਕੀ ਬਾਰਡਰ ਵੇਖ ਲਓ ਜੀ।
ਇੱਥੇ ਆਣਾ ਇੱਥੇ ਤੇ ਡਰ ਹੁੰਦਾ।
ਹੁੰਦਾ ਸੀ ਤੇ।
ਅੱਛਾ ਜੀ, ਡਰ ਆਉਂਦਾ ਸੀ ਕਹਿੰਦੇ ਇੱਥੇ।
ਇੱਧਰ ਇੱਥੋਂ ਇਹ ਨਹੀਂ ਆ ਉਧਰਲੇ ਬੰਨੇ ਜਿਹੜੇ ਪਾਕਿਸਤਾਨ ਦੇ ਬੰਨੇ ਆ ਨਾ ਉਹਨਾਂ ਦੇ ਪਿੰਡ ਵੀ ਬੜੇ ਡੁੱਬੇ ਸੀ।
ਹਾਂ।
ਬਹੁਤ ਪ੍ਰਭਾਵਿਤ ਹੋਏ ਉਧਰ ਵੀ।
ਅੱਛਾ ਅੱਛਾ ਜੀ।
ਹਾਂ ਭਾਈ
ਉਹ ਹਾੜ ਇਹ ਪਾਣੀ ਨੇ ਥੋੜੀ ਵੇਖਣਾ ਸੀ ਵੀ ਇਹ ਪਾਕਿਸਤਾਨ ਹੈ ਇਹ ਹਿੰਦੁਸਤਾਨ ਹੈ।
ਹਾਂ ਉਹਦੇ ਦੀ ਥੋੜਾ ਕੋਈ ਸਰਹੱਦ ਹੈ।
ਹਾਂ।
ਉੱਥੇ ਜਾਇਆ ਜਾਂਦਾ ਉੱਧਰ ਨੂੰ ਪਰਾਂ ਨੂੰ ਆਪਣੇ ਪਾਸੇ ਉਹ ਜਿਹੜੀ ਕਿਸ਼ਤੀ ਕੀ ਲੱਗਾ ਉੱਥੇ ਉਹ ਬੰਦ।
ਇਸ ਇਸ ਆ।
ਕਿਸ਼ਤੀ ਆ?
ਹਾਂ।
ਉਹ ਤੋਂ ਪਾਰ ਕਰ ਦਿੰਦੇ ਆ।
ਉਹ ਉਹਨੇ ਆ- ਉਹ ਆਪ ਆਈ ਨਹੀਂ ਕਰਦੇ ਉੱਥੋਂ ਉਹ ਉਹਨਾਂ ਦੀ।
ਆਰਮੀ ਦਾ ਹੀ ਏ।
ਆਰਮੀ ਕਰ ਸਕਦੀ ਆ।
ਹਾਂ ਹਾਂ। ਉਹਨੇ ਇਹ ਤੇ ਜ਼ੀਰੋ ਲਾਈਨ ਆਪਤੇ ਆ ਗਏ ਨਾ ਆਪਾਂ।
ਨਹੀਂ ਆਪਣੇ ਵਾਲੇ ਮਿਲਟਰੀ ਉਹ ਮਿਲਟਰੀ ਹੈਗੀ ਉੱਥੇ ਬੈਠੀ ਉੱਥੇ ਮਿਲਟਰੀ ਕਿ ਨਹੀਂ ਦੂਜੀ ਉਹਨਾਂ ਦੀ?
ਹੋ ਵੇਖੋ,
ਓਏ
ਉਹ ਉਹਨਾਂ ਦਾ ਹੀ ਹੈ।
ਇਹ ਸਾਰਾ ਆਰਮੀ ਦਾ ਹੈ।
ਉਹ ਜਿਹੜੇ ਆ ਆਹ ਦਰਖਤ ਤੁਹਾਨੂੰ ਦੱਸਣ ਡਿਆ ਨਹੀਂ ਜਿਹੜੇ ਇਹ ਉਹਨਾਂ ਦੀ ਚੌਂਕੀ ਸਾਡੀ ਨਹੀਂ ਆ।
ਹਾਂਜੀ। ਇਹ ਉਹਨਾਂ ਦੀ ਹੈ ਚੌਂਕੀ ਆ।
ਹਾਂ ਉਹਨਾਂ ਦੀ ਹੈ।
ਉਹ ਵੇਖੋ, ਪਾਕਿਸਤਾਨ ਵਾਲੀ ਵੀ ਦਿਸਣ ਡਈ ਸੀ ਨਾ ਇੱਥੋਂ, ਤੁਸੀਂ ਦੱਸਣ ਡੇ ਉਹ ਰੁੱਖ ਜੇ।
ਹਾਂਜੀ ਹਾਂਜੀ। ਆਹ ਸਾਹਮਣੇ ਪਿੰਡ ਆ ਜੀ।
ਨਹੀਂ ਆਪਣੀ ਆਈਡੀ
ਨਹੀਂ ਆਹ ਆਪਣੀ ਆ ਉਹ ਉਹਨਾਂ ਦੀ।
ਉਹ ਰੁੱਖ ਜੇ ਲੱਗੇ ਜੀ ਜਿੱਥੇ।
ਅੱਛਾ ਉਹ ਉਹਨਾਂ ਦੀ ਉਹ ਰੁੱਖਾਂ ਦੀ ਆ।
ਹਾਂ ਰੁੱਖਾਂ ਦੇ ਵਿੱਚ ਹੂੰ।
ਅੱਗੇ ਪਿੰਡ ਧੁੰਦ ਪਈ ਨਾ ਅੱਜ, ਤਾਂ ਕਰਕੇ ਥੋੜਾ ਦਿਸਣ ਨਹੀਂ ਡਿਆ।
ਹਾਂਜੀ ਹਾਂਜੀ
ਬਾਕੀ ਉਹ ਵੇਖੋ ਤਾਰਬੰਦੀ, ਉਹ ਵੱਟ ਜੀ ਨਹੀਂ ਬਣੀ ਬਣੀ ਦਿਸਣ ਡਈ।
ਹੂੰ।
ਉਹ ਵੇਖੋ ਬੰਨਾ ਜਾ।
ਆ ਬੰਨ ਆਹੋ ਆਪਣਾ
ਹੂੰ।
ਹਾਂ, ਇਦੋਂ ਅੱਗੇ ਪਾਕਿਸਤਾਨ ਹੈ ਸਾਰਾ।
ਇੱਧਰ।
ਏਦਾਂ ਇਹ ਜਿਹੜੀ ਇਹ ਨਾ ਇਹ ਜਿਹੜੀ ਤਾਰਬੰਦੀ ਨਾ ਜਿਹੜੀ ਲਾਈਨ ਆ ਇਹਦੀ ਇਦਾਂ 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 ਚੱਲਦੀ ਹੁਣ।
ਹਾਂ।
ਹਾਈ
ਇਹ ਜਿੱਦਾਂ ਇਹ- ਇਹਦਾ ਇਹਦਾ ਕੋਈ ਪੱਕਾ ਇੱਕ ਸਿੱਧੀ ਵੱਟ ਨਹੀਂ ਹੈ ਜਿਹੜੀ ਆ ਜਦੋਂ ਇਹਨਾਂ ਨੇ ਜਦੋਂ ਜਦੋਂ ਇਹਨਾਂ ਜਿਨਾਹ ਦੇ ਟਾਈਮ ਦੇ ਉੱਤੇ ਵੰਡ ਕੀਤੀ ਆ ਨਾ ਪਾਕਿਸਤਾਨ ਇੰਡੀਆ ਦੀ ਉਦੋਂ ਪ੍ਰੋਪਰ ਕੋਈ ਇੱਕੋ ਲਾਈਨ ਨਹੀਂ ਖਿੱਚੀ ਉਹ ਜਿੱਦਾਂ ਵੀ ਖਿੱਚੇ ਅਹ ਚੱਲਦੇ ਗਏ ਨਾ ਖਿੱਚੀ ਉਹ ਸਿਸਟਮ ਨਾਲ ਹੀ ਬਣਦਾ ਗਿਆ।
ਅੱਛਾ, ਉਹ ਤਾਂ ਕੈਮਰਾ ਵੇਖ ਲਿਆ ਕਰੋ। ਹਾਂ, ਅਸੀਂ ਨਕਸ਼ੇ 'ਚ ਵੀ ਵੇਖਦੇ ਹੁੰਨੇ ਆ ਹਮੇਸ਼ਾ ਹੀ। ਹਾਂਜੀ ਹਾਂਜੀ। ਹਾਂਜੀ। ਅੱਛਾ, ਜਿਵੇਂ ਉਹ
ਹੁਣ ਹਾਂ ਹੁਣ ਜਿਹੜਾ ਰਾਵੀ ਦਰਿਆ ਆ ਇਹ ਇੱਥੋਂ ਆਣ ਕੇ ਇੱਥੋਂ 1 ਕਿਲੋਮੀਟਰ ਅੱਗੇ ਜਾਓ ਸਾਰਾ ਪਾਕਿਸਤਾਨ 'ਚ ਆ।
ਹਾਂ। ਅੱਛਾ, ਰਾਵੀ ਇੱਧਰ ਪਾਕਿਸਤਾਨ 'ਚ ਅੱਗੇ।
ਘੱਟੋ ਘੱਟ ਵੀ 8 ਕਿਲੋਮੀਟਰ ਤੱਕ 10 8 ਕਿਲੋ 10 15 ਕਿਲੋਮੀਟਰ ਤੱਕ ਹੀ ਫੇਰ ਪਾਕਿਸਤਾਨ 'ਚ ਆ, ਉਦੋਂ ਬਾਅਦ ਫੇਰ ਸਾਡੇ ਡੇਰਾ ਬਾਬਾ ਨਾਨਕ ਤੋਂ ਫੇਰ ਸਾਡੇ ਵਾਲੇ ਬੰਨੇ ਆ ਜਾਂਦਾ।
ਹਾਂ ਹਾਂ। ਕਦੇ ਤੁਹਾਡੇ ਵੱਲ ਆ ਜਾਂਦਾ ਇੰਡੀਆ 'ਚ, Punjab 'ਚ, ਕਦੇ ਪਾਕਿਸਤਾਨ Punjab 'ਚ।
ਆ, ਪਾਕਿਸਤਾਨ 'ਚ ਚਲੇ ਜਾਂਦਾ ਹਾਂਜੀ।
ਹਾਂ, ਮਤਲਬ
ਤੇ ਅੱਗੋਂ ਇੱਥੋਂ ਜਿੱਥੋਂ ਆਪਾਂ ਉਹ ਪੁਲ ਗਏ ਹਾਂ ਵੇਖਣ ਉੱਥੋਂ ਤੁਹਾਨੂੰ ਦਿਖਾ ਕੇ ਜੇ ਜਾਣਾ ਉਧਰ ਨੂੰ ਤੇ ਵੇਖ ਸਕਦਾ ਤਾਂ ਘੱਟੋ ਘੱਟ ਦੋ ਢਾਈ ਕਿਲੋਮੀਟਰ ਆ ਤਿੰਨ ਕਿਲੋਮੀਟਰ।
ਹਾਂ ਜੀ। ਨਹੀਂ, ਕੋਈ ਨਹੀਂ।
ਤੇ ਉੱਥੇ ਜਾ ਕੇ ਉੱਥੋਂ ਫਿਰ ਪਾਕਿਸਤਾਨ ਸਾਰਾ ਹੀ ਜਿਹੜਾ ਆ ਉਹ ਪਾਕਿਸਤਾਨ 'ਚ ਚਲ ਜਾਂਦਾ ਉੱਥੋਂ ਵੀ।
ਹਾਂ।
ਉਹ ਉਹਦੇ ਦਰਿਆ ਦੇ ਵਿੱਚੋਂ ਦੀ ਤਾਰ ਜੀ ਆ ਗੋਲ ਕਰਕੇ ਲਾਈ ਹੈ।
ਅੱਛਾ ਅੱਛਾ, ਗੋਲ ਕਰਕੇ ਲਾਈਏ ਦਰਿਆ ਦੇ ਵਿੱਚੋਂ ਦੀ ਹੈ।
ਹਾਂਜੀ ਹਾਂਜੀ ਰੋਡ ਵਿੱਚੋਂ ਦੀ ਵਿੱਚੋਂ ਦੀ। ਉਦੋਂ ਅਗਲੇ ਬੰਨੇ ਪਾਕਿਸਤਾਨ ਆ ਜੇ ਜਾਣਾ ਤਾਂ ਉੱਥੇ ਵੀ ਆਪਣਾ ਮੇਰਾ ਸੱਜਣ ਹੈ ਕੰਪਨੀ ਕਮਾਂਡਰ ਉਹਨੂੰ ਮਿਲ ਆਉਂਦੇ ਹਾਂ।
ਵੈਰੀ ਗੁੱਡ। ਹਾਂ, ਉਹ ਪੁੱਛ ਲਓ ਵੀਰ ਨੂੰ। ਉਹ ਆਂਦੇ ਜੇ ਵੇਖਣੀ ਤਾਰ ਦਰਿਆ ਵਾਲੀ ਬੀਬੀਆਂ।
ਜੇ ਕੰਢੇ ਤੇ ਜਾ ਕੇ ਵੀ ਵੇਖਣੀ ਆ ਨਾ ਬਿਲਕੁਲ ਜਿੱਦਾਂ ਜਿੱਦਾਂ ਤੁਸੀਂ ਮੰਨ ਕੇ ਚੱਲੋ ਵੀ ਉਹ ਚੌਂਕੀ ਆ ਚੌਂਕੀ ਤੱਕ ਪਹੁੰਚਣਾ ਫੇਰ ਵੀ ਤੁਹਾਨੂੰ ਮੇਰੇ ਖੜ ਸਕਦਾ ਜਾਣਾ ਦੋ ਢਾਈ ਤਿੰਨ ਕਿਲੋਮੀਟਰ।
ਆ ਪੂਰਾ ਬੰਨ ਸੰਗਤ ਜੀ ਟੁੱਟਾ ਸੀ।
ਕਿੱਧਰ ਦੀ?
ਇਹੋ ਹੀ ਰੋਡ ਚੱਲ ਜਾਣੀ ਇੱਧਰ।
ਇੱਧਰ ਨੂੰ।
ਉੱਥੋਂ ਜਾ ਕੇ ਨਾ ਸਾਰਾ ਜਿਹੜਾ ਆਪਣੇ
ਇਹ ਸੰਗਤ ਜੀ ਬੰਨ ਪੂਰਾ ਟੁੱਟਾ ਸੀਗਾ ਜੀ। ਆ ਵੇਖੋ ਹੁਣ ਇੱਧਰ ਸਾਰੇ ਦਰਖਤ ਰੁੱਖ ਦਿਸਣ ਡੇ ਆ ਨਾ, ਇਦੋਂ ਗਾਂਹ ਤੁਹਾਨੂੰ ਕੋਈ ਰੁੱਖ ਨਹੀਂ ਦਿਸੇਗਾ, ਉਹ ਪਰਾਂ ਦੂਰ ਤੱਕ। ਇੰਨਾ ਰਾਹ ਜਿਹੜਾ ਹੈ ਨਾ।
ਉੱਥੇ ਗੁਰਦੁਆਰੇ ਦੇ ਦਰਸ਼ਨ ਕਰਾ ਲਈਏ।
ਮੋਟਰਸਾਈਕਲ ਜਾ ਰਿਹਾ ਸੀ ਹੁਣੇ ਅੰਦਰ ਪਾਕਿਸਤਾਨ
ਜਾਏਗਾ ਜਾਏਗਾ ਪੁੱਤ, ਉਹ ਫਿਰ ਪੈਲੀ ਆ ਨਾ ਜਿਨ੍ਹਾਂ ਦੇ ਖੇਤ ਨੇ।
ਪਾਕਿਸਤਾਨ ਚ।
ਹਾਂ, ਚੱਲੀਏ?
ਆ ਜਦੋਂ ਤੁਸੀਂ ਆਹ ਆਹ ਦਿਖਣ ਡਿਆ ਵੱਟ ਜੀ।
ਹਾਂਜੀ।
ਉਹ ਅਮ, ਆਪਣਾ ਜਿਹੜੀ ਕਾਈ ਜੀ ਹੈ ਨਾ ਜਦੋਂ ਹੜ੍ਹ ਆਇਆ ਸੀ ਤੇ ਉਹ ਤਾਰ ਦੇ ਉੱਤੇ ਚੜ੍ਹੀ ਆ।
ਹਾਂ। ਉਹ ਅੱਛਾ, ਉਹ ਦਿਸਣ ਡਈ ਏ ਕਾਈ ਜੀ ਹਰੀ ਹਾਂ।
ਹਾਂ ਹਾਂਜੀ ਉਹ ਅੱ- ਅੱਗੇ ਉਹ ਦਰਖਤ ਦਿਖਦਾ ਤੁਹਾਨੂੰ?
ਹਾਂ, ਦਰਖਤ ਪੂਰੇ, ਹਾਂ।
ਮ- ਉਹ ਮੋਟਰ ਉਹ ਮੋਟਰ ਜੀ ਉਹ ਉਹ ਪਾਕਿਸਤਾਨ ਦੀ ਆ।
ਉਹ ਮੋਟਰ ਜੀ। ਅੱਛਾ ਅੱਛਾ, ਉਹ ਬਾਈ ਭਾਜੀ ਆਂਦੇ ਨੇ ਉਹ ਜਿਹੜਾ ਦਰਖਤ ਆ ਵੇਖੋ ਇਹਦੇ ਚ ਪੂਰਾ ਦਿਸਣ ਡਿਆ ਜੀ।
ਉਹ ਉਹਨਾਂ ਨੇ ਕਣਕ ਬੀਜੀ ਹੈ ਹਾਂ।
ਉਹ ਕਾਈ ਜੀ, ਉਹ ਵੇਖੋ ਜੰਮੀ ਤੇ ਉਹ ਦਰਖਤ ਜਿਹੜਾ ਦਿਸਣ ਡਿਆ ਉਹ ਪਾਕਿਸਤਾਨ ਦੀ ਮੋਟਰ ਏ।
ਮੋਟਰ ਹਾਂ, ਪਾਕਿਸਤਾਨਾਂ ਦੀ।
ਵਾਹ ਜੀ ਵਾਹ। ਉਹ ਵੇਖੋ ਨਿੱਕਾ ਜਿਹਾ ਦਰਖਤ।
ਉਹ ਜਿਹੜੀ ਦਰਖਤ ਵਾਲੀ ਹੈ ਸਾਹਮਣੇ ਉਹ ਸਾਹਮਣੇ ਦਰਖਤ।
ਉਹ ਸਾਹਮਣੇ ਜਿਹੜੀ ਆ।
ਹਾਂ ਇੱਧਰਲੇ ਬੰਨੇ। ਉਹ ਹਾਂ ਉਹ ਉਹ ਪਾਕਿਸਤਾਨ ਉਹ ਪਾ- ਉਹ ਜ਼ਮੀਨ ਉਹਨਾਂ ਦੀ ਉਹਨਾਂ ਨੇ ਕਣਕ ਬੀਜੀ ਉੱਧਰ।
ਆ ਸਮਝ ਗਿਆ ਉਹ ਜਿਹੜੀ। ਉਧਰ ਹੈ।
ਹਾਂ। ਉਹ ਮੰਨ ਜਿੱਥੇ ਆਪਾਂ ਖਲੋਤੇ ਆ
ਆਹੋ।
ਹਾਂਜੀ।
ਉਹ ਤੋਂ ਵੀ ਅੱਗੇ ਜਾਂਦੀ ਸੀ।
ਸਪੀਡ ਕਿੰਨੀ ਸੀ ਜੀ?
ਸਪੀਡ ਤਾਂ ਬੇਬਾਜ ਪਤਾ ਹੀ ਨਹੀਂ ਲੱਗਦਾ ਤਾਂ ਕਿੰਨਾ ਕੁ- ਕੀ ਸਿਸਟਮ ਆ। ਫਿਰ ਇਹਦੇ ਵਿੱਚ ਡਰ ਛੱਡ ਕੇ ਮੈਂ ਨਾ ਇਹਦੇ ਵਿੱਚੋਂ ਦੀ ਜਾਂਦੇ ਵਿੱਚ ਵਹਿੰਦੇ ਨਾ ਕਿਤੇ ਕੰਬਾਈਨਾਂ ਟਰਾਲੀਆਂ ਰੁੜਦੀਆਂ ਜਾਂਦੀਆਂ ਸੀ।
ਡਰ ਲੱਗਦਾ ਸੀ? ਹਾਂ। ਅੱਛਾ ਜੀ।
ਇੱਥੇ ਹੈ।
ਹੂੰ।
ਜਿਹੜਾ ਪਿੱਛੋਂ ਮਾਲ ਰੁੜ ਕੇ ਆਇਆ ਹਨਾ?
ਟਰੈਕਟਰ ਹਾਂ ਯਕਦਮ ਆਇਆ ਨਾ ਪਾਣੀ
ਹਾਂ।
ਹੂੰ।
ਫਿਰ ਉਹ ਕਿਸੇ ਕੋ ਮੌਕਾ ਨਹੀਂ ਮਿਲਿਆ ਕਿਸੇ ਨੂੰ ਸੰਭਾਲਣ ਦਾ ਕੋਈ ਚੀਜ਼।
ਇਹ ਪਠਾਨਕੋਟ ਏਰੀਆ ਦਾ ਆਇਆ ਮਾਲ ਇੱਧਰ ਨੂੰ ਉੜ ਕੇ ਨਾ।
ਪਠਾਨਕੋਟ ਦਾ ਡੇਰੇ ਦਾ
ਲਾ ਲਓ ਵਿੱਚੇ ਪਾਕਿਸਤਾਨ ਦਾ ਲਾ ਲਓ।
ਗੁਰਦਾਸਪੁਰ ਆਪਣੇ ਦਾ ਗੁਰਦਾਸਪੁਰ ਦਾ ਹੋ ਗਿਆ ਨਾ।
ਗੁਰਦਾਸਪੁਰ ਹਾਂਜੀ ਹਾਂਜੀ।
ਗੁਰਦਾਸਪੁਰ।
ਦੂਜਾ ਤੀਜਾ ਦਾ ਤਕਰੀਬਨ।
ਜਿਹੜੇ ਜਿਹੜੇ ਰਾਹ 'ਚ ਵਲੇਟੀ ਲਿਆਇਆ ਪਿੰਡ।
ਆਹ ਹੁਣ ਜਿਹੜੇ ਮਤਲਬ ਬਾਹਰ ਢਾਣੀਆਂ 'ਚ ਬੈਠੇ ਜਿਹੜੇ ਡੇਰਿਆਂ ਤੇ
ਆ ਢਾਣੀਆਂ
ਹਾਂ।
ਜਿੱਦਾਂ ਅਸੀਂ ਬੈਠੇ ਆ ਨਾ ਤੇ ਨਾ ਉਹਨੂੰ ਮੌਕਾ।
ਇਹਨੇ ਕਿਹੜਾ ਸਮਾਂ ਦਿੱਤਾ ਜੀ ਉਹ? ਉਹ ਰਣਜੀਤ ਵਾਲਾ ਹੈਡ ਟੁੱਟ ਗਿਆ ਸੀ ਨਾ।
ਹਾਂਜੀ। ਨਹੀਂ ਇਹ ਤੇ ਗੌਰਮੈਂਟ ਦੀ ਮਾੜੀਆਂ ਨੀਤੀਆਂ ਕਰਕੇ ਆ। ਨਹੀਂ ਤਾਂ ਜਿਹੜਾ ਪਾਣੀ ਦਾ ਫਲੋ ਹੁੰਦਾ ਨਾ ਜਿੱਦਾਂ ਮੰਨ ਕੇ ਨਾਲੋਂ ਨਾਲ ਹੀ ਤੁਹਾਨੂੰ ਦੱਸਣ ਤੇ ਡਿਆਂ ਵੀ ਇਹਦੀ ਕਪੈਸਿਟੀ ਹੈਗੀ ਆ 7 ਲੱਖ ਕਿਊਸਕ ਇਹ ਜਿਹੜੀ ਕਪੈਸਿਟੀ ਨੂੰ ਚੱਲਦਾ ਏ।
ਮੱਠਾ ਮੱਠਾ ਜਿਹਾ।
ਇਹ ਜਿਹੜਾ ਤਬਾ
ਅੱਛਾ ਜੀ।
ਰਾਵੀ ਹਾਂਜੀ।
ਰਾਵੀ ਆ। ਚੱਲ 14
ਇਹ ਜਦੋਂ ਆਪਣਾ ਸਾ- ਸਾਡੀ ਡਬਲ ਦੇਣਾ ਹੈ।
ਆ ਛੱਡ 14 ਛੱਡਤੀ ਵੈਸੇ।
14 ਸਾਢੇ 14 ਲੱਖ ਕਿਊਸਕ ਕਿੱਥੋਂ ਇਹਨੇ ਸਾ- ਸਾਂਭ ਲੈਣਾ ਹੈ?
ਨਾ ਫੇਰ ਥੋੜੀ ਸਾਂਭਿਆ ਜਾਂਦਾ ਪਾਣੀ।
ਹੂੰ।
ਅੱਛਾ, ਇੱਕੋ ਦਮ ਉਹ ਵੀ।
ਉਹ ਇੱਕੋ ਦਮ ਹੋ ਗਈ। ਫਿਰ ਉਹਨਾਂ ਨੇ ਕੀ ਕੀਤਾ ਜਿਹੜੇ ਖਤਰੇ ਦੇ ਨਿਸ਼ਾਨ ਸੀ ਨਾ
ਮੱਠਾ ਮੱਠਾ।
ਹੂੰ।
ਹਾਂਜੀ।
ਉਹਨਾਂ ਤੋਂ 80 80 ਫੁੱਟ ਡੈਮ ਜਿਹੜੇ ਤਾਂ ਪਾਣੀ ਕਰਕੇ ਫੇਰ ਸੁੱਟੇ।
ਹਾਂ।
ਨਾ ਉਹ ਖੱਤਰ ਦਾ
ਉਹਦੀ ਸਪੀਡ ਹੁਣ ਵੇਖ ਲਓ ਫਿਰ ਕਿੰਨੀ ਕੁ ਹੋਊਗੀ।
ਉਹ ਤਾਂ ਮਿੱਟੀ ਆਈ ਜਾਂਦੀ। ਅੱਛਾ ਜੀ।
ਇਸ ਇਹਦੀ ਜਾਣਕਾਰੀ ਇਹਦੀ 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 ਜਿਹੜੀ ਜਾਣਕਾਰੀ ਹੈ ਨਾ
ਹਾਂ ਤੇ ਗਵਰਨਮੈਂਟ ਦੀ ਇਹ ਪਾਲਿਸੀ ਹੂੰ।
ਹੂੰ।
ਜਿੰਨੇ ਪ੍ਰਸ਼ਾਸਨ ਵਾਲੇ ਸੀ ਨਾ ਉਹਨਾਂ ਨੂੰ ਸਾਰਿਆਂ ਨੂੰ ਹੈਗੀ।
ਹੂੰ।
ਤੇ ਹੜ੍ਹ ਆਉਣ ਤੋਂ ਇੱਕ ਦਿਨ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਰਾਤ ਪਹਿਲਾਂ
ਹੂੰ।
ਹੂੰ।
ਸਾਡੇ ਇੱਥੇ ਇੱਕ ਬੰਨ੍ਹ ਆ ਉਹ ਮੈਨੂੰ ਐਂ ਲੱਗਦਾ ਜਿੱਦਾਂ ਸਪੀਡ ਜਿੰਨੀ ਜਾਂ ਆਉਣ ਡਿਆ ਨਾ ਉਹਨੇ ਉਹ ਬੰਨ੍ਹ ਜਿਹੜਾ ਵੇਖਿਆ ਰਾਤ ਜਿੱਦਾਂ ਆਪਾਂ ਹੁਣ ਗਏ ਆ ਪੁਲ ਵਾਲਾ ਏਦਾਂ ਕਿ ਮੈਂ ਮੈਨੂੰ ਮੈਨੂੰ ਲੱਗਦਾ ਵੀ ਜਿੱਦਾਂ ਇਹ ਟੁੱਟ ਜਾਣਾ।
ਆਹੋ। ਹੂੰ।
ਮੈਂ ਐਸਡੀਐਮ ਨੂੰ ਨਾਲ ਹੀ ਦੂਜਿਆਂ ਤੀਜਿਆਂ ਨੂੰ ਫੋਨ ਕਰਕੇ ਇੱਥੇ ਸੱਦਿਆ ਵੀ ਇੱਥੇ ਮਿੱਟੀ ਪਵਾਓ ਨਹੀਂ ਤੇ ਬੰਨ੍ਹ ਟੁੱਟ ਜਾਣਾ ਤੇ ਮੈਨੂੰ ਇੱਕ ਉਹਨਾਂ ਦੇ ਐ ਬੰਨ੍ਹ ਦੀ ਗੱਲ ਕਰਨਾ ਤੁਸੀਂ ਆਪਣੇ ਪਿਛਲੇ ਸਾਂਭੋ ਘਰ ਜਾ ਕੇ ਤੁਹਾਡੇ ਉਹ ਹੀ ਨਹੀਂ ਸਾਂਭੇ ਜਾਣੇ ਤੁਹਾਡੇ ਕਿਉਂਕਿ ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਸੀ।
ਹੂੰ।
ਪਤਾ ਹੁੰਦਾ ਹੈ।
ਹਾਂ।
ਉਹੀ ਗੱਲ ਹੋਈ ਉਹ ਆਹ ਗੱਲ ਹੋਈ ਤੇ ਅਗਲੇ ਦਿਨ 3 ਵਜੇ ਪ- ਪਾਣੀ
ਬਣ ਗਿਆ।
ਤਹਿਸ ਨਹਿਸ।
ਇੱਧਰੋਂ ਆਉਂਦਾ ਸਮਝ ਲੱਗਣੀ ਕਿੱਥੋਂ ਇੰਨਾ ਤੁਰਾ ਆਉਂਦਾ।
ਹੂੰ।
ਹੂੰ।
ਬੜਾ ਡਰ ਲੱਗਿਆ ਹੋਣਾ ਇੱਕ ਵਾਰ ਤੇ ਵੀ ਕਰੀਏ ਕੀ।
ਨਹੀਂ ਸਾਰੇ ਕੱਢ ਕੁੱਟ ਕੇ ਚਲੋ ਮਤਲਬ ਵੀ ਹਨਾ ਹੁਣ ਕੋਈ ਵੀ ਛੱਡ ਕੇ ਘਰ ਬਾਹਰ ਜਿਹੜਾ ਉਹ ਜਾ- ਜਾਂਦਾ ਨੀ ਗਾ।
ਨਹੀਂ ਜਾਇਆ ਜਾਂਦਾ ਜੀ, ਕਿੱਥੇ ਜਾਇਆ ਜਾਂਦਾ।
ਆ ਸਾਰਾ ਜਿਹੜਾ ਬੰਨ ਹੈ ਇਦੋਂ ਪਾਰ ਪਾਰ ਸਾਰਾ ਪਾਕਿਸਤਾਨ ਹੈ ਜੀ।
ਹੋਰ।
ਉਹ ਵੇਖੋ ਜਿਹੜੀਆਂ ਲਾਈਟਾਂ ਨਹੀਂ ਲੱਗੀਆਂ ਵੱਡੇ ਵੱਡੇ ਖੰਭੇ।
ਆ ਆ ਵੇਖੋ ਆ ਸਾਹਮਣੇ ਤਰਨ ਹਾਂ।
ਆਹ ਤਾਰ ਆ ਗਈ ਨਾ।
ਇਹ ਜੀ ਆ ਦਰਿਆ। ਸਾਡੇ ਚ ਨਹੀਂ ਹੈਗਾ।
ਆਹ ਜਿਹੜੀ ਤਾਰ ਆ ਗਈ। ਆਹ ਤਾਰ ਦੇ ਵਿੱਚੋਂ ਗੱਡੀ ਲਾਈਟਾਂ ਲਾਈਆਂ।
ਹਾਂ ਇਹ ਤੋਂ ਅੱਗੇ ਪਾਕਿਸਤਾਨ ਚੱਲ ਗਿਆ।
ਦਰਿਆ ਹੈ।
ਹੂੰ। ਆ ਬਾਬਾ ਜੀ ਜਿਹੜੇ ਸਤਵੰਤ ਸਿੰਘ ਨਹੀਂ
ਅੱਛਾ।
ਹਾਂ ਉਹ ਇਹ ਇਹ ਰਾਵੀ ਜਿਹੜਾ ਮੁੜ ਕੇ ਅੱਗੇ ਸਾਰਾ ਪਾਕਿਸਤਾਨ ਚ ਹੀ ਆ ਚੱਲ ਜਾਂਦਾ।
ਅੱਛਾ।
ਹੂੰ।
ਨਾ ਨਾ ਠੀਕ ਹੈ ਠੀਕ ਹੈ। ਇਹ ਹੁਣ ਆ ਗਏ ਆਪਾਂ ਡੇਰੇ ਤੇ ਆਪਣੀ ਖੜੀ ਗੱਡੀ।
ਇੱਥੇ ਹੀ ਖਿਲਾ ਲਓ ਭਾਵੇਂ।
ਹੈਨਾ?